ਹਾਂਜੀ, ਕੰਪਨੀ ਤੋਂ ਵੀਰ ਆਇਆ ਸੀ ਅੱਜ, ਫੋਰਮੈਨ ਸੈਟਿੰਗ ਕਰੀ ਜਾਂਦੇ ਆ। ਇੱਕ ਬੈਲਟ ਥੋੜੀ ਢਿੱਲੀ ਸੀ ਆਪਣੀ ਥ੍ਰੈਸ਼ਰ ਵਾਲੀ, ਤੇ ਇੱਕ ਮੋਟਰ ਨਹੀਂ ਵਰਕ ਕਰਦੀ, ਉਹ ਵੀ ਸਹੀ ਕੀਤੀ ਆ। ਤੇ ਇੱਕ ਆ ਟੈਣਾ ਦੀ ਮਾੜੀ ਜਿਹੀ ਸੈਟਿੰਗ ਕੀਤੀ ਆ, ਇੱਕ ਫੀਡਰ ਚੈਨ ਦੀ ਸੈਟਿੰਗ ਕੀਤੀ ਆ। ਨਿੱਕੀਆਂ ਨਿੱਕੀਆਂ ਸੈਟਿੰਗ ਹੈਗੀਆਂ ਸੀ। ਆਵੇ ਆ ਇਹਦੀ ਸੈਟਿੰਗ ਕੀਤੀ ਆ ਇੱਥੋਂ, ਤੇ ਫੀਡਰ ਚੈਨ ਦੀ ਸੈਟਿੰਗ ਕੀਤੀ ਆ। ਆ ਉੱਤੇ ਸੀ, ਹੁਣ ਥੱਲੇ ਕੀਤੀ ਆ। ਤੇ ਹੁਣ ਦੇਖਦੇ ਆ ਕਰਮਾਂ ਵਾਲੀ ਫਿਰ ਕੀ ਰਿਸਪੌਂਸ ਰਹਿੰਦਾ। ਕਰੀ ਤਾਂ ਜਾਂਦਾ ਭਾਈ ਇਹਨਾਂ ਤੋਂ ਸੈਟਿੰਗ। ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਬਾਈ ਆਇਆ ਸੀ, ਆਉਂਦੇ ਰਹੇ ਉੱਥੇ ਵੀ, ਪਰ ਕੋਈ ਐਡੇ ਸਿਆਣੇ ਨਹੀਂ ਸੀ ਹੈਗੇ ਬੰਦੇ। ਉਹ ਅੱਗੇ ਵਿਚਾਰਾ ਕੰਪਨੀ ਵਾਲਿਆਂ ਨਾਲ ਗੱਲ ਕਰੀ ਜਾਂਦਾ ਵੀ ਚਾਰ ਵਾਰੀ ਪੰਜ ਵਾਰੀ ਮਸ਼ੀਨ ਤੇ ਬੰਦਾ ਆਇਆ ਤੇ ਸੈਟਿੰਗ ਇਹਦੀ ਕੋਈ ਵੀ ਨਹੀਂ ਹੋਈ ਅਜੇ। ਤੇ ਕਿਉਂਕਿ ਆਪਾਂ ਮੰਨ ਲਓ ਨਵੇਂ ਆ ਜੀ, ਨਵੀਂ ਮਸ਼ੀਨ ਆ, ਥੋੜ੍ਹਾ ਜਿਹਾ ਤਕਨੀਕ ਦਾ ਫਰਕ ਹੁੰਦਾ ਤੇ ਸਮਝ ਨਹੀਂ ਆਉਂਦੀ ਕਈ ਵਾਰੀ, ਐਵੇਂ ਸਹੀ ਕਰਦੇ ਕਰਦੇ ਹੋਰ ਕੁਝ ਕਰ ਲਈਏ ਤੇ ਉਹਦੇ ਕਰਕੇ ਚੱਬ ਪੈ ਜਾਂਦਾ। ਇੱਕ ਆਪਣੀ ਆ ਚੇਂਜਰ ਵਾਲੀ ਟੁੱਟ ਗਈ ਸੀ, ਆ ਜਿਹੜੀ ਬੈਲਟ ਟੁੱਟ ਗਈ ਸੀ ਆਉਂਦੇ ਦੀ ਰਾਹ 'ਚ, ਆਹ ਰਾਡ ਟੁੱਟ ਗਈ ਸੀ, ਆਹ ਜਿਹੜੀ ਆਹ ਰਾਡ ਟੁੱਟ ਗਈ ਸੀ ਉੱਤੋਂ ਆਹ ਵੇ ਇੱਥੋਂ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਸੀ ਕੰਪਨੀ ਤੋਂ ਫੋਰਮੈਨ, ਤੋਂ ਕਰਕੇ ਗਏ ਆ ਮਸ਼ੀਨ ਸੈੱਟ।
ਹਾਂ
ਤੇ ਹੁਣ ਵੇਖੋ ਕਰਮਾਂ ਵਾਲੀ ਆਉਂਦੀ ਜੀ। ਅੱਗੇ ਤਾਂ ਨਾ ਸਾਡਾ ਸਹੀ ਮਾਇਨੇ ਦੇ ਵਿੱਚ ਮਨ ਜਿਹਾ ਖਰਾਬ ਹੀ ਹੋਇਆ ਪਿਆ ਸੀ ਤੇ ਮਸ਼ੀਨ ਨਾ ਪੂਰੀ ਸੈੱਟ ਨਹੀਂ ਸੀ ਹੈਗੀ।
ਹਾਂ,
ਚਾਚਾ, ਬੈਲਟਾਂ ਸਾਰੀਆਂ ਢਿੱਲੀਆਂ ਸੀ ਨਾ?
ਬੈਲਟਾਂ ਸਾਰੀਆਂ ਢਿੱਲੀਆਂ ਸੀ।
ਉਹ ਜਿਹੜੇ ਉੱਥੇ ਕੁੜੀ ਹੋਵੇ ਚਾਰ ਵਾਰੀ ਆਏ, ਉਹ ਕੁਛ ਨਹੀਂ ਕਰਕੇ ਗਏ ਮਸ਼ੀਨ ਨੂੰ, ਕੁਛ ਵੀ।
ਯਾਰ। ਹਾਂ ਆ
ਬੈਲਟਾਂ ਸਾਰੀਆਂ ਢਿੱਲੀਆਂ ਸੀ, ਇਹਨੇ ਵਿਚਾਰੇ ਨੇ ਸਾਰੀਆਂ ਬੈਲਟਾਂ ਕੱਸੀਆਂ ਤੇ ਫੀਡਰ ਫੀਡਰ ਵਾਲੀ ਜਿਹੜੀ ਚੈਨ ਏ ਉਹਦੀ ਸੈਟਿੰਗ ਕੀਤੀ, ਗਾਂ ਟੈਨਾਂ ਦੀ ਸੈਟਿੰਗ ਕੀਤੀ। ਮੈਂ ਨਾ ਵੀ ਟੋਟਲੀ ਖੋਲੀ ਨਹੀਂ, ਬਾਕੀ ਰਿਪੇਅਰ ਕਰਤੀ ਵਿਚਾਰੇ ਨੇ।
ਯਾਰ, ਰਿਪੇਅਰ ਉਹਨੇ ਕੀਤੀ, ਟੀਪਾਂ ਵੇਲਾ ਕੋ ਬੰਨ ਕੇ ਗਿਆ ਹੁਣ।
ਹਾਂ ਹਾਂ
ਟੀਪਾਂ ਜਿਹੜੇ ਛਾਣਨੇ ਸਾਰੇ ਉਹ ਸੈੱਟ ਕਰਕੇ ਕਿਤੇ ਆਂਦਾ ਮੈਨੂੰ, ਆਂਦਾ ਤਾਂ ਚੜ ਕੇ ਫੋਰਮੈਨ ਨਾ ਵੇਖ ਦਾਣੇ ਹੁਣ। ਮੈਂ ਜਦੋਂ ਤਾਂ ਚੜਿਆ ਤਾਂ ਉਹਨੇ ਕੀਤੀਆਂ।
ਹਾਂ, ਤੇ ਫਰੋਂਗਾ ਫਰੋਂਗਾ ਉਹਨੇ ਸੈੱਟ ਕੀਤੀਆਂ ਹੈ,
ਉਹ ਹੁਣ ਦਾਣੇ ਦੂਣੇ ਸਾਰੇ ਐ ਕੁੜੀਆਂ ਪੀਣ ਬਣਾਈ ਤੁਰੀ ਹੁੰਦੀ।
ਪੀਣ ਬਣਾਈ ਆਉਂਦੀ ਏ।
ਹਾਂ,
ਹੁਣ ਅੱਗੇ ਤਾਂ ਇੰਨਾ ਤੋਰਾ ਲੈਂਦੀ ਨਹੀਂ ਸੀ, ਵੀਡੀਓ ਤਾਂ ਅਸੀਂ ਬਣਾਉਣੇ ਸੀ ਪਰ ਤੋਰਾ ਨਹੀਂ ਸੀ ਲੈਂਦੀ।
ਗੱਲ ਤਾਂ ਆ।
ਹਾਂ, ਹੁਣ ਵੀ ਨਿੱਕੀਆਂ ਮੋਟੀਆਂ, ਦਿਲ ਖੁਸ਼ ਹੋ ਗਿਆ, ਮਨ ਖੁਸ਼ ਹੋ ਗਿਆ।
ਹੁਣ ਹੁਣ ਦਿਲ ਵੀ ਖੁਸ਼ ਹੋ ਗਿਆ ਨਾ।
ਮਹਾਰਾਜ ਸਾਰਿਆਂ ਦੀਆਂ ਚਲਾਵੇ, ਐਵੇਂ ਹੀ ਚਲਾਵੇ ਸਾਰਿਆਂ ਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਮਹਾਰਾਜ ਸੱਚੇ ਪਾਤਸ਼ਾਹ ਦੂਜਿਆਂ ਦਾ ਵੀ ਕੰਮ ਚਲਾਵੇ, ਇੱਕ ਲੋਕਾਂ ਉਹਨਾਂ ਵੀ ਪੈਸਾ ਲਾਇਆ।
ਹਾਂ, ਸਹੀ ਗੱਲ ਏ, ਸਹੀ ਗੱਲ ਏ।
ਹਾਂ।
ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ ਜੀ। ਮਿਲਦੇ ਹਾਂ ਜੀ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅੱਜ ਕਰਨ ਲੱਗੇ ਹਾਂ ਜੀ ਤੂੜੀ ਵਾਲੀ ਮਸ਼ੀਨ ਦਾ ਮਹੂਰਤ। ਪਹਿਲਾਂ ਵੱਡੀ ਕੰਬਾਈਨ ਦੇ ਫੋਰਮੈਨ ਆਏ ਸੀ, ਉਧਰ ਜਾਣਾ ਪੈ ਗਿਆ।
ਇੱਕ ਮਸ਼ੀਨ ਭਾਊ ਹੋਰੀ ਲੈ ਗਏ ਸੀ ਆਪਣੀ ਦੂਜੀ ਚੌਪਰ ਬਾਡੀ ਵਾਲੀ ਜਿਹੜੀ ਸੋਨਾਲੀਕਾ ਤੇ, ਤੇ ਉਹ ਉੱਥੇ ਚੱਲਦੀ ਪਈ ਆ ਸਵੇਰ ਦੀ। ਸਵੇਰ ਦੀ ਤਾਂ ਨਹੀਂ ਚੱਲਦੀ, ਲੇਟ ਹੀ ਹੋ ਗਏ ਸੀ ਉਹਨਾਂ ਨੂੰ, ਮੇਰੇ ਹਿਸਾਬ ਨਾਲ ਬਾਰਾਂ ਵੱਜ ਹੀ ਗਏ ਹੋਣੇ ਆ। ਤੇ ਇੱਕ ਮਸ਼ੀਨ ਆਪਣੀ ਜਿਹੜੀ ਉਧਰ ਗਈ ਸੀ ਉਹ ਆ ਗਈ ਉਧਰੋਂ, ਉਧਰੋਂ ਆ ਗਈ ਤੇ ਉਹਨਾਂ ਨਾ ਵੈਲਡਿੰਗ ਵੁਲਡਿੰਗ ਦਾ ਕੰਮ ਹੈਗਾ ਸੀ, ਉਹ ਲੈ ਕੇ ਗਏ ਆ ਬੰਦੇ ਆਪਣੇ ਵੈਲਡਿੰਗ ਕਰਵਾਉਣ ਵਾਸਤੇ। ਤੇ new_holland tractor ਦਾ ਵੀ ਥੋੜ੍ਹਾ ਜਿਹਾ ਕੰਮ ਹੈਗਾ ਸੀ ਤੇ ਉਹ ਵੀ ਕੱਲ੍ਹ ਕਰਾ ਲੈਂਦਾ ਸ਼ਹਿਰੋਂ। ਤੇ ਵੇਖਦੇ ਆ ਕੀ ਬਣਦਾ। ਇਹਦੇ ਤੇ ਤਾਂ ਪਹਿਲੀ ਵਾਰੀ ਚਲਾਉਣੀ ਆਪਾਂ। ਤੇ ਅੱਗੇ ਜਾਲੀ ਨਾ ਇੱਕ ਰਾ ਘਰੋਂ ਉਂਝ ਹੀ ਬੰਨ੍ਹ ਲਈ ਸੀ, ਇਹ ਸਵੇਰੇ ਗਏ ਤਾਂ ਮੰਨ ਲਓ ਇਹਦੀ ਜਾਲੀ ਕੋਈ ਜੇ ਤਾਂ ਕੰਮ ਚੱਲ ਗਿਆ ਫਿਰ ਐਵੇਂ ਬੱਝੀ ਰਹਿਣ ਦਿਆਂਗੇ, ਨਾ ਤੇ ਫਿਰ ਦੂਜਾ ਉਹ ਕੋਈ ਕਰਾਵਾਂਗੇ ਮਸਲਾ ਹੱਲ, ਸ਼ਹਿਰੋਂ ਲੈ ਕੇ ਆਵਾਂਗੇ ਦੂਜੀ ਜਾਲੀ। ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦਾ ਆਈਕਨ ਨੂੰ ਦਬਾ ਲਿਓ। ਆਪਾਂ ਹੁਣ ਰੋਜ਼ ਡੇਲੀ ਵੀਡੀਓ ਪਾਉਣੇ ਆ। ਤੇ ਵੱਡੀ ਮਸ਼ੀਨ ਹੁਣ ਪੂਰੀ ਓਕੇ ਰਿਪੋਰਟ ਹੋ ਗਈ, ਬਿਲਕੁਲ ਵਧੀਆ। ਬਸ ਇੰਜਣ ਦਾ ਰਹਿ ਗਿਆ, ਉਹਦੀ ਸਰਵਿਸ ਹੋਣ ਵਾਲੀ ਆ। ਸਵੇਰੇ ਸ਼ਾਇਦ ਤੱਕ ਆਉਣਗੇ ਇੰਜਣ ਦੇ ਜਿਹੜੇ ਫੋਰਮੈਨ ਵੀ ਉਹਨਾਂ ਦੇ ਮਿਸਤਰੀ ਸਰਵਿਸ ਕਰਨ। ਅਸ਼ੋਕ ਲੇਲੈਂਡ ਦਾ ਇੰਜਣ ਹੈ, ਉਹਦੇ new_holland ਦਾ ਇੰਜਣ ਨਹੀਂਗਾ, ਅਸ਼ੋਕ ਲੇਲੈਂਡ ਦਾ ਇੰਜਣ ਹੈ। ਕੰਪਨੀ ਅਜੇ ਆਪਦਾ ਨਹੀਂ ਲਾਉਣ ਲੱਗੀ ਇੰਜਣ, ਤੇ ਉਹ ਕੋਸਟਲੀ ਜ਼ਿਆਦਾ ਪੈਂਦਾ ਹਜੇ, ਉਹਨਾਂ ਦਾ ਟੈਸਟਿੰਗ ਤੇ ਚੱਲੀ ਜਾਂਦਾ। ਤੇ ਆਹ ਆਪਾਂ ਦੇਖਦੇ ਹਾਂ ਕੀ ਬਣਦਾ ਜਾ ਕੇ। ਦੂਸਰੀ ਮਸ਼ੀਨ ਆਪਣੀ ਉੱਥੇ ਚੱਲੀ ਜਾਂਦੀ ਆ, ਆਹ ਚੱਲਦੀ ਪਈ, ਕੈਮਰੇ 'ਤੇ ਨਹੀਂ ਦਿਸਣਾ, ਧੂੜ ਉੱਡਦੀ ਪਈ ਆ। ਤੇ ਮਿਲਦੇ ਹਾਂ ਜੀ ਉੱਥੇ ਜਾ ਕੇ ਫਿਰ, ਤੇ ਵੇਖਦੇ ਹਾਂ ਕੀ ਪਰਫਾਰਮੈਂਸ ਰਹਿੰਦੀ ਹੈ ਇਹਦੀ। ਲਾਂਗਾ ਥੋੜ੍ਹਾ ਜਿਹਾ ਗਿੱਲਾ ਹੀ ਆ ਵੈਸੇ, ਪਰ ਕੋਈ ਗੱਲ ਨਹੀਂ, ਚੱਲ ਜੂ ਕੰਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਚਾਲੂ ਆਪਾਂ ਲਿਆ ਕੇ ਖੇਤ, ਪ੍ਰਸ਼ਾਦ ਵੰਡ ਕੇ ਮਹਾਰਾਜ ਦਾ ਨਾਮ ਲੈ ਕੇ। ਚੌਦਾਂ ਸੌ ਚੱਕਰਾਂ ਤੇ ਚੱਲਦਾ ਪਿਆ ਟਰੈਕਟਰ। ਪੁਲੀ ਮੇਰੇ ਹਿਸਾਬ ਨਾਲ ਚੇਂਜ ਕਰਨੀ ਪਊ, ਛੋਟੀ ਪਾਉਣੀ ਪਊਗੀ ਸੋਲਾਂ ਦੀ। ਤੇ ਮੰਨ ਲਓ ਚੌਥੇ ਲੋਹ ਦੇ ਵਿੱਚ ਆ ਹੁਣ, ਚੌਥੇ ਲੋਹ ਦੇ ਵਿੱਚ ਆ ਹੁਣ। ਤੇ ਟਰੈਕਟਰ ਨੂੰ ਵੈਸੇ ਕੋਈ ਪਰਵਾਹ ਨਹੀਂ, ਲਾਂਗਾ ਵੀ ਥੋੜ੍ਹਾ ਜਿਹਾ ਜੇ ਮੰਨ ਲਓ ਦੋ ਕੁ ਦਿਨ ਹੀ ਹੋਈ ਵਢੀਚੇ ਨੂੰ। ਪੁਲੀ ਥੋੜ੍ਹੀ ਜਿਹੀ ਛੋਟੀ ਪਾਤੀ ਨਾ, ਫੇਰ ਮੰਨ ਲਓ ਵਧੀਆ ਚੱਲੂਗੀ। ਲਓ ਜੀ, ਟਾਈਮ ਹੋ ਵੱਜ ਗਏ ਅੱਠ ਵੱਜ ਗਏ ਆ, ਤੇ ਟਰਾਲੀ ਮੇਰੇ ਹਿਸਾਬ ਸੱਤਵੀਂ ਆ ਸ਼ਾਇਦ, ਸੱਤਵੀਂ ਟਰਾਲੀ ਆ। ਤੇ ਟਰੈਕਟਰ ਦੇ ਨਾਲ ਚੱਕਰ ਨਹੀਂ ਮੈਚ ਕੀਤੇ ਮਸ਼ੀਨ ਨਾਲ। ਸਤਾਰਾਂ ਨੌ ਦੀ ਪੁਲੀ ਆ, ਪਰ ਸੋਲਾਂ ਦੀ ਮੇਰੇ ਹਿਸਾਬ ਪਾਉਣੀ ਪਊਗੀ। ਟਰੈਕਟਰ ਚੱਕਰ ਥੋੜੇ ਕਰੀ ਦੀ ਤਾਂ ਮਸ਼ੀਨ ਦੀ ਗੂੰਜ ਬੜੀ ਆਉਂਦੀ ਆ। ਆਹ ਮੈਂ ਟਰੈਕਟਰ ਤੇ ਤਾਂ ਪੰਦਰਾਂ ਸੌ ਚੱਕਰ ਆ, ਤੇ ਮਸ਼ੀਨ ਹੁਣ ਵੀ ਐਂ ਲੱਗਦੀ ਵੀ ਮਗਰ ਜਿਵੇਂ ਨਾ ਟੁੱਟ ਹੀ ਜਾਣਾ ਹੁੰਦਾ ਬਸ ਇਹਨੇ, ਵੀ ਗੂੰਜਦੀ ਆ ਪੂਰੀ ਮਗਰ ਫੁੱਲ। ਤੇ ਉਹ ਦੂਜਾ ਚੱਲਦਾ ਪਿਆ ਆਪਣਾ ਸੋਨਾਲੀਕਾ, ਉਹ ਸਾਹਮਣੇ ਚੱਲਦਾ ਪਿਆ, ਉਹਦੀ ਮੇਰੇ ਹਿਸਾਬ ਨਾਲ ਅੱਠਵੀਂ ਨੌਵੀਂ ਟਰਾਲੀ ਹੋਊਗੀ।
ਤੇ ਅੱਜ ਤਾਂ ਅੱਜ ਦਾ ਦਿਨ ਤਾਂ ਚਲੋ ਚਲਾ ਲੈਂਦੇ ਆ। ਅੱਜ ਲੇਟ ਹੀ ਚਾਲੂ ਕੀਤੀ ਸੀ, ਮੈਂ ਇੱਕ ਡੇਢ ਵੱਜ ਹੀ ਗਿਆ ਸੀ ਜਦੋਂ ਚਾਲੂ ਕੀਤੀ ਸੀ। ਤੇ ਵਧੀਆ ਫਿਰ ਵੀ ਚਲੋ ਟਰਾਲੀਆਂ ਬਣ ਗਈਆਂ। ਉਹ ਸਾਹਮਣੇ ਸੋਨਾਲੀਕਾ ਚੱਲਦਾ ਪਿਆ, ਉਹ ਸੋਨਾਲੀਕਾ। ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਆਹ ਵੀ ਕਿੰਨਾ ਦਬਦਾ ਟਰੈਕਟਰ, ਹੁਣ ਤਾਂ ਥੋੜਾ ਜਿਹਾ ਦਬਾ, ਗੇਅਰ ਦੇਤਾ ਮੈਂ। ਹਜੇ ਹੈਗਾ ਵੀ ਮੰਨ ਲਓ ਪਾਲਾਂ ਤੋਂ ਉਲਟਾ ਵੀ ਆ ਜੀ ਦੀ ਵੱਢੀ ਨਾ ਉਹਦੀ ਦੀ ਦੂਜੇ ਪਾਸੇ ਚੱਕਦੇ ਪਏ ਆ, ਤੇ ਫਿਰ ਵੀ ਮੰਨ ਲਓ ਦਬਦਾ ਆ ਟਰੈਕਟਰ। ਤੇ ਕੈਬਨ ਦਾ ਬੜਾ ਨਜ਼ਾਰਾ, ਕੋਈ ਧੂੜ ਨਹੀਂ, ਕੋਈ ਮਿੱਟੀ ਨਹੀਂ, ਤੇ ਪੈਸੇ ਲੱਗੇ ਦਾ ਮੁੱਲ ਮੋੜ ਆਉਂਦਾ ਏ। ਮੈਂ ਬਹੁਤ ਵਧੀਆ, ਜਿਹਨੇ ਆਪ ਕੰਮ ਕਰਨਾ ਮੰਨ ਲਓ ਉਹਨੂੰ ਬਹੁਤ ਵਧੀਆ ਏ ਕੈਬਨ। ਧੂੜ ਮਿੱਟੀ ਤੋਂ ਮੰਨ ਲਓ ਗਰਮੀ ਤੋਂ ਬੰਦੇ ਦੀ ਬਚਤ ਰਹਿੰਦੀ ਆ। ਤੇ ਨਾਲੇ ਆਪ ਜਿਹੜਾ ਕੰਮ ਕਰੀਏ ਉਹ ਵਧੀਆ, ਮੰਨ ਲਓ ਆਪਦੀ ਤਸੱਲੀ ਜਿਹੀ ਹੁੰਦੀ ਬੰਦੇ ਨੂੰ ਮੈਂ ਹੱਥੀਂ ਕੀਤਾ। ਤੇ ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਜਿਹੜੇ ਤੇ ਲਾਈਕ ਜਰੂਰ ਕਰ ਦਿਓ। ਤੇ ਪੁਲੀ ਬਦਲ ਕੇ ਵੀ ਆਪਾਂ ਵੀਡੀਓ ਪਾਵਾਂਗੇ ਵੀ ਪਰਫਾਰਮੈਂਸ 'ਚ ਪਿਆ ਫਰਕ ਕਿ ਨਹੀਂ। ਵੈਸੇ ਇਹਨੂੰ ਸਤਾਰਾਂ ਸੌ ਚੱਕਰਾਂ ਤੇ ਚੱਲਣਾ ਚਾਹੀਦਾ, ਸੋਲਾਂ ਸੌ ਸਤਾਰਾਂ ਸੌ ਚੱਕਰਾਂ ਤੇ। ਤੇ ਹੁਣ ਪੰਦਰਾਂ ਸੌ ਚੱਕਰ ਤੇ ਮੰਨ ਲਓ ਮਸ਼ੀਨ ਦੇ ਬੜੇ ਚੱਕਰ ਹੋਏ ਪਏ ਆ, ਓਵਰ ਚੱਲਦੀ ਪਈ ਮਸ਼ੀਨ ਹਜੇ ਵੀ, ਵੀ ਐਵੇਂ ਮੰਨ ਲਓ ਨੁਕਸਾਨ ਹੀ ਆ ਮਸ਼ੀਨ ਦਾ। ਤੇ ਦੂਸਰੀ ਮਸ਼ੀਨ ਵੀ ਆਪਣੀ ਹੋਈ ਜਾਂਦੀ ਰਿਪੇਅਰ ਉੱਥੇ, ਜਗਤਜੀਤ ਜਿਹੜੀ ਗਈ ਸੀ ਗੁਜਰਾਤ ਸੀਜ਼ਨ ਲਾਉਣ ਵਾਸਤੇ। ਟਰੈਕਟਰ ਤਾਂ ਹੋ ਗਿਆ ਉਹ ਤਿਆਰ ਤੇ ਮਸ਼ੀਨ ਹੋਈ ਜਾਂਦੀ ਬਸ ਰੈਡੀ। ਫਿੰਗਰਾਂ ਫੁੰਗਰਾਂ ਉਹਦੀਆਂ ਬਦਲਣੀਆਂ ਪੈਣਗੀਆਂ, ਵੇਲ ਚੇਂਜ ਕਰਨੇ ਪੈਣਗੇ ਤੇ ਬੈਰਿੰਗ ਬੂਰਿੰਗ ਤਾਂ ਸਾਰੇ ਬਾਕੀ ਸਹੀ ਨੇ। ਕੁਛ ਵੈਲਡਿੰਗ ਦਾ ਕੰਮ ਹੈਗਾ ਸੀ, ਗਾਟਾ ਗੂਟਾ ਵੇਖੋ ਹੁਣ ਕਿੰਨਾ ਦਬਦਾ, ਕੁਝ ਗਾਟਾ ਗੂਟਾ ਉਹਦਾ ਟੁੱਟ ਗਿਆ ਸੀ, ਉਹ ਵੈਲਡਿੰਗ ਕਰਾਉਣਾ ਪਏਗਾ, ਉਹ ਕਰਾਇਆ, ਹੋ ਗਿਆ ਵੈਲਡਿੰਗ। ਇੱਕ ਅੰਦਰੋਂ ਨਾ ਪੱਤੀ ਜਿਹੀ ਪੱਟੀ ਗਈ ਸੀ ਉਹਦੀ, ਜਿਹੜੀ ਮੰਨ ਲਓ ਹੁੰਦੀ ਆ ਰੋੜਾ ਟਰੇ ਦੇ ਮਗਰ ਮਗਰਲੇ ਪਾਸੇ ਹੁੰਦੀ ਆ ਇੱਕ ਹੋਰ ਪੱਤੀ, ਉਹ ਪੱਟੀ ਗਈ ਸੀ, ਉਹ ਵੈਲਡਿੰਗ ਕਰਾਉਣੀ ਆ। ਤੇ ਉਹ ਬਸ ਸਵੇਰੇ ਜਾਂ ਪਰਸੋਂ ਹੋ ਜਾਊਗੀ ਤਿਆਰ, ਫਿਰ ਉਹਦੀਆਂ ਹੀ ਪਵਾਵਾਂਗੇ ਬਾਕੀਆਂ। ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ।
ਓਏ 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 ਓਏ, ਜੱਬ ਗਿਆ, ਜੱਬ ਗਿਆ, ਜੱਬ ਗਿਆ, ਜੱਬ ਗਿਆ, ਜੱਬ ਗਿਆ, ਜੱਬ ਗਿਆ। ਲਓ ਜੀ, ਬੰਦ ਹੋ ਗਿਆ। ਬਾਹਲਾ ਜ਼ਿਆਦਾ ਜੁਗਾੜ ਮੇਰੇ ਹਿਸਾਬ ਨਾਲ ਮਿੱਟੀ ਸੀ ਉੱਥੇ, ਚੂਹਿਆਂ ਦੀ ਕੇਰ, ਉਹਦੇ ਕਰਕੇ ਬੰਦ ਹੋ ਗਿਆ। ਇਹ ਹੁਣ ਕੀ ਬਣਿਆ ਸੀ ਕਾਰਨ ਵੀ ਆ ਨਾ ਕੈਬਨ ਨਹੀਂ ਲਵਾਇਆ ਤੇ ਆ ਗੇਅਰ ਪਿਛਾ ਨਹੀਂ ਆਉਂਦਾ ਸੀ। ਆ ਇੱਥੇ ਮੰਨ ਲਓ ਰਿਵਰਸ ਗੇਅਰ ਘੁੰਮਣਾ ਚਾਹੀਦਾ ਹੁੰਦਾ, ਇਹ ਇੱਥੇ ਆਉਣਾ ਚਾਹੀਦਾ, ਇਹ ਇੱਥੇ ਅੜ ਗਿਆ ਸੀ। ਤੇ ਕੈਬਨ ਵਾਲਿਆਂ ਨੇ ਕਈ ਕੰਮ ਫੁੱਦੂ ਕੀਤੇ ਆ। ਆਵੇਂ ਵਿੱਚ ਜਿਵੇਂ ਝਰੀ ਆ, ਉਹ ਉਹਨਾਂ ਨੇ ਪ੍ਰੋਪਰ ਬਣਾਈ ਨਹੀਂ ਸਹੀ ਆ ਜਿਹੜੀ ਆ ਝਰੀ। ਤੇ ਆਪਣਾ ਕਲੱਚ ਜਿਹੜਾ ਆਪਾਂ ਸੁਪਰ ਸੀਡਰ ਦਾ ਪਹਿਲੇ ਦਿਨ ਚਲਾਇਆ ਸੀ, ਉਹ ਵੀ ਨਹੀਂ ਸੀ ਸਹੀ, ਉਹ ਵੀ ਬਾਅਦ ਚ ਸਹੀ ਕੀਤਾ ਸੀ। ਤੇ ਹਜੇ ਕੰਮ ਸੈਟਿੰਗ ਕਰਨੀ ਪੈਣੀ ਆ। ਮਸ਼ੀਨ ਚੋਕ ਹੋ ਗਈ ਸੀ, ਅਸੀਂ ਹੱਥ ਨਾਲ ਲਾਂਗਾ ਕੱਢ ਕੱਢਦੇ ਪਏ ਸੀ, ਇਹਨੇ ਬੈਕ ਘੁਮਾਈ ਨਹੀਂ। ਹੁਣ ਮੈਂ ਖੋਲ ਕੇ ਕੀਤਾ ਤੇ ਹੁਣ ਬੈਕ ਹੋ ਗਈ ਵਧੀਆ। ਮੈਂ ਕਿਹਾ ਕਿ ਮੈਂ ਵੀ ਇਹਨੂੰ ਰਿਵਰਸ ਤਾਂ ਘੁਮਾਉਣੀ ਚਾਹੀਦੀ, ਖੜਾ ਖੜਾ ਘੁਮਾ ਦਿੰਦਾ ਬੈਕ, ਤੇ ਕੋਈ ਚੱਕਰ ਵਾਲੀ ਗੱਲ ਨਹੀਂ ਗੀ ਹੈਗੀ। ਹੁਣ ਵਧੀਆ ਬੈਕ ਸਾਰਾ ਵੇ ਲਾਂਗਾ ਨਿਕਲ ਗਿਆ ਅੱਗੋਂ ਦੀ। ਹੁਣ ਦੁਬਾਰਾ ਪਾਉਣੇ ਆ ਗੇੜਾ ਆਪਾਂ। ਉਹ ਸੋਨਾਲੀਕਾ ਦੀ ਨੇਰੀ ਲਿਆਂਦੀ ਖਲੋਤਾ ਭਾਊ ਆ। ਦੇਖਦੇ ਕਲੱਚ ਨੱਪੀ ਉਹਦਾ ਕਿੱਲੀ। ਉਹਨਾਂ ਦਾ ਰੌਲਾ ਇਹ ਆ, ਤੁਰਦੇ ਜ਼ਿਆਦਾ ਨੇ, ਟਰੈਕਟਰ ਨਹੀਂ ਮਾੜਿਆ ਵੀ ਤੁਰ ਤੋਰਾ ਜ਼ਿਆਦਾ ਹੋਣ ਕਰਕੇ ਕਲੱਚ ਦੇਣਾ ਪੈਂਦਾ। ਇਹਨਾਂ ਦਾ ਤੋਰਾ ਥੋੜਾ, ਇਹਨਾਂ ਨੂੰ ਕਲੱਚ ਨਹੀਂ ਦੇਣਾ ਪੈਂਦਾ। ਲਓ ਜੀ, ਟਾਈਮ ਹੋ ਗਿਆ ਜੀ ਗਿਆਰਾਂ ਦਾ, ਗਿਆਰਾਂ ਵੱਜ ਗਏ ਤੇ ਆਪਾਂ ਲੈ ਕੇ ਚੱਲੇ ਜੀ ਹੁਣ ਖੇਤ ਰੋਟੀ। ਕੰਬਾਈਨ ਚੱਲਦੀ ਪਈ ਆਪਣੇ ਖੇਤ ਤੇ ਤੂੜੀ ਵਾਲੀਆਂ ਦੋਵੇਂ ਬੰਦ ਹੋ ਗਈਆਂ ਨੇ। ਤੇ ਹੁਣ ਚੱਲੇ ਆ ਜੀ ਰੋਟੀ ਲੈ ਕੇ ਉਹਨਾਂ ਦੀ, ਤੇ ਉੱਥੇ ਜਾ ਕੇ ਮਿਲਦੇ ਆ ਜੀ। ਆਵੇ ਆ ਗਈਆਂ ਜੀ ਤੂੜੀ ਵਾਲੀਆਂ ਮਸ਼ੀਨਾਂ। ਆ ਚੱਲੇ ਭਾਊ ਹੋਰੀ ਘਰੇ। ਆ ਸੋਨਾਲੀਕਾ ਆਪਣਾ ਤੇ ਉਹ ਮਗਰ ਦੂਜਾ ਆਉਂਦਾ ਪਿਆ ਅਰਜਨ। ਇਹ ਚੱਲੇ ਨਹੀਂ ਹੁਣ ਘਰੇ ਠੱਲਣ, ਬਾਕੀ ਟਰਾਲੀਆਂ ਆਪਾਂ ਉੱਥੇ ਹੀ ਲਵਾ ਲਈਆਂ। ਤੂੜੀ ਅੱਜ ਜਿਹੜੀ ਬਣਾਈ ਹੁੰਦੇ ਭੋਂਗ ਹੀ ਭਰਾਉਣੇ ਆ। ਤੇ ਰੇਟ ਐਤਕੀ ਕੋਈ ਨਹੀਂ ਹੈਗਾ ਤੂੜੀ ਦਾ, ਢਾਈ ਸੌ ਰੁਪਿਆ ਰੇਟ ਆ। ਤੁਹਾਡੇ ਏਰੀਏ 'ਚ ਕਿੰਨਾ ਰੇਟ ਦੱਸਿਓ ਜ਼ਰੂਰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਰੇਟ ਕਿੰਨਾ ਤੂੜੀ ਦਾ ਅੱਡੋ ਅੱਡ ਏਰੀਏ 'ਚ। ਇੱਥੇ ਤਾਂ ਢਾਈ ਸੌ ਰੁਪਈਆ ਹੈਗਾ, ਢਾਈ ਸੌ ਨੂੰ ਲੈ ਕੇ ਜਾਂਦੇ ਆ ਖੇਤੋਂ, ਢਾਈ ਸੌ ਤਿੰਨ ਸੌ ਇੱਥੇ ਜੀ ਆ ਮੇਰੇ ਹਿਸਾਬ ਨਾਲ, ਢਾਈ ਸੌ ਹੀ ਆ। ਤੇ ਆਹ ਆਪਣੀ ਕੰਬਾਈਨ ਚੱਲੀ ਜਾਂਦੀ ਸਾਹਮਣੇ।
ਚਲੋ ਉੱਥੇ ਜਾ ਕੇ ਮਿਲਦੇ ਆ ਜੀ। ਲਓ ਜੀ, ਆ ਗਈ ਖੇਤ। ਤੇ ਹੁਣ ਮੈਂ ਜਾਣਾ ਮਸ਼ੀਨ ਤੇ, ਤੇ ਡਰਾਈਵਰ ਨੂੰ ਘੱਲਦਾ ਥੱਲੇ, ਖਾ ਲੈਣਗੇ ਰੋਟੀ ਸਾਰੇ। ਹੁਣ ਵਧੀਆ ਚੱਲਦੀ ਨਾ? ਹੁਣ ਓਕੇ ਆ ਜੀ ਪੂਰੀ ਰਿਪੋਰਟ। ਅੱਜ ਵੀਰ ਸੈਟਿੰਗ ਕਰਕੇ ਗਿਆ, ਟੋਟਲੀ ਸੈਟਿੰਗ ਹੋਣ ਵਾਲੀ ਸੀ ਮਸ਼ੀਨ ਦੀ, ਸਾਰੀ ਉਹਨੇ ਸੈਟਿੰਗ ਕੀਤੀ। ਚਾਚਾ ਬੈਠਾ, ਚਾਚਾ। ਚਲੋ ਹੁਣ ਜਾਂਦੇ ਜੀ ਉੱਤੇ ਮਸ਼ੀਨ ਦੇ ਤੇ ਬੰਦਿਆਂ ਨੂੰ ਘਲਾਉਣੇ ਆ ਥੱਲੇ। ਲਓ ਜੀ, ਹੁਣ ਆ ਗਏ ਮਸ਼ੀਨ ਦੇ ਉੱਤੇ ਤੇ ਚਾਚਾ ਜੀ ਹਰਾਂ ਨੂੰ ਘਲਾਤਾ ਥੱਲੇ, ਉਹ ਸਾਰੇ ਰੋਟੀ ਖਾਣਗੇ ਹੁਣ। ਤੇ ਆਪਾਂ ਲਿਆਉਣੇ ਆ ਕਰਮਾਂ ਵਾਲੀ ਦੇ ਗੇੜੇ। ਤੇ ਅੱਜ ਸੈਟਿੰਗ ਕਰਕੇ ਗਏ ਆ, ਵੇਖੋ ਉਹੀ ਮਸ਼ੀਨ ਆ ਜਿਹੜੀ ਸਹੀ ਚੱਲਦੀ ਪਈ ਆ। ਤੇ ਅੱਗੇ ਮੰਨ ਲਓ ਇਹ ਮਸ਼ੀਨ ਚੱਲਦੀ ਨਹੀਂ ਸੀ ਵਿਚਾਰੀ, ਚੋਕ ਹੋ ਜਾਂਦੀ ਸੀ, ਬੈਲਟਾਂ ਢਿੱਲੀਆਂ ਸੀ ਕੁਛ, ਸੈਟਿੰਗ ਉਂਝ ਕਰਨ ਵਾਲੀ ਸੀ, ਫਰੋਂਗਾਂ ਦੀ ਸੈਟਿੰਗ ਕਰਨ ਵਾਲੀ ਸੀ, ਆਪਣੇ ਫੀਡਰ ਚੈਨ ਦੀ ਸੈਟਿੰਗ ਕਰਨ ਵਾਲੀ ਸੀ, ਟੈਨਾਂ ਦੀ ਸੈਟਿੰਗ ਕਰਨ ਵਾਲੀ ਸੀ। ਤੇ ਉਹ ਸਾਰੀ ਵਿਚਾਰਾ ਕਰਕੇ ਗਿਆ। ਫਿਰ ਵਿਚਾਰੇ ਨੇ ਫੋਨ ਦੁਬਾਰਾ ਕੀਤਾ ਵੀ ਸ਼ਾਮ ਨੂੰ ਵੀਰ ਜੀ ਸਹੀ ਚੱਲੀ ਜਾਂਦੀ ਆ? ਮੈਂ ਕਿਹਾ ਵੀਰੇ ਸਹੀ ਚੱਲੀ ਜਾਂਦੀ, ਬਿਲਕੁਲ ਓਕੇ ਰਿਪੋਰਟ ਆ। ਤੇ ਹਾਂ, ਹੁਣ ਮੰਨ ਲਓ ਇੰਜਣ ਦਾ ਇਹ ਇੰਜਣ ਵਾਲੇ ਆਉਣਗੇ ਬੰਦੇ ਸਵੇਰੇ, ਸਵੇਰੇ ਆਉਣਗੇ ਉਹ, ਤੇ ਸਵੇਰੇ ਸਰਵਿਸ ਇੱਕ ਤਾਂ ਹੋ ਜੂਗੀ, ਇੱਕ ਹੋਰ ਹੈਗਾ ਜੀ ਕੰਮ। ਆਵੇ ਹੁਣ ਇੱਥੇ ਤਾਂ ਫੀਲਿੰਗ ਐ ਆਉਂਦੀ ਵੀ ਜਿਵੇਂ ਫੋਰਨ ਦੇ ਵਿੱਚ ਬੰਦਾ ਬੈਠਾ ਹੋਵੇ ਮਸ਼ੀਨ 'ਚ, ਕੈਬਨ ਲੱਗਾ ਕਰਮਾਂ ਵਾਲੀ ਦੇ ਉਵੇਂ ਇਹਨਾਂ ਦੇ ਉਹਨਾਂ ਦੇ ਵੀ ਐਵੇਂ ਲੀਹਾਂ ਜਿਹੀਆਂ ਪਈਆਂ ਹੁੰਦੀਆਂ, ਇਹ ਆਪਣੀ ਉਹਦੀਆਂ ਲੀਹਾਂ ਨੇ ਜਿੰਦੇ ਨਾਲ ਸਪਰੇਅ ਕਰੀ ਦੀ ਆਪਾਂ ਟਰੈਕਟਰ ਨੂੰ, ਟਾਇਰ ਪਵਾਏ ਆ ਜਿਹੜੇ, ਤੇ ਲੱਗਦੀ ਨਾ ਲੋਕੇਸ਼ਨ ਜੀ ਉਵੇਂ ਹੀ। ਆਹ ਵੇਖੋ, ਕਣਕ ਵੀ ਖੜੀ ਆ, ਉਹਨਾਂ ਦੇ ਵੀ ਖੜੀ ਹੁੰਦੀ ਐ ਪੂਰੀ ਕਣਕ, ਉਵੇਂ ਹੀ ਆ ਸੇਮ। ਜਿਹੜੇ ਵੀ ਨਵੇਂ ਨੇ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਆ ਜੀ ਰੋਜ਼ ਰੋਜ਼ ਦੀ ਵੀਡੀਓ ਪਾਈ ਦੀ ਹੈ ਜੀ ਮਹਾਰਾਜ ਦੀ ਕਿਰਪਾ ਨਾਲ। ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਵੀਰੇ ਅਗਲੇ ਨੈਕਸਟ ਵੀਡੀਓ ਦੇ ਵਿੱਚ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।